ब्राउन ਕੁੜੀ ਆਪਣੇ ਵੈਲਡਿੰਗ ਦੀ ਕਲਾ ਅਤੇ ਮਿਹਨਤ ਰਾਹੀਂ ਇੰਟਰਨੈਟ ਤੇ ਕਾਫੀ ਮਸ਼ਹੂਰ ਹੋਈ ਹੈ। ਆਪਣੀਆਂ ਵੀਡੀਓਜ਼ ਰਾਹੀਂ ਉਸਨੇ ਲੋਕਾਂ ਦੇ ਦਿਲਾਂ ਵਿੱਚ ਥਾਂ ਬਣਾ ਚੁੱਕੀ ਹੈ। ਹਾਲ ਹੀ ਵਿੱਚ ਉਸਨੇ ਆਪਣਾ ਨਵਾਂ ਟਾਇਰਾਂ ਦਾ ਬ੍ਰਾਂਡ ਬ੍ਰਾਊਨ ਕੁੜੀ ਟਾਇਰਜ਼ ਵੀ ਲਾਂਚ ਕੀਤਾ ਜੋ ਉਸਦੀ ਇੱਕ ਵੱਡੀ ਉਪਲਬਧੀ ਹੈ। ਪਰ ਹੁਣ ਇੱਕ ਹੋਰ ਮਾਮਲਾ ਚੱਲ ਰਿਹਾ ਹੈ ਜਿਸ ਵਰਕਸ਼ਾਪ ਵਿੱਚ ਉਸਨੇ ਆਪਣਾ ਕੰਮ ਸ਼ੁਰੂ ਕੀਤਾ ਸੀ ਜਿਸ ਨਾਲ ਉਹ ਮਸ਼ਹੂਰ ਹੋਈ ਸੀ। ਉਸਾ ਵਰਕਸ਼ਾਪ ਦੇ 프ਰੰਟ ਹਿੱਸੇ ਨੂੰ ਤੋੜਨਾ ਪੈ ਰਿਹਾ ਹੈ। ਉਸਨੇ ਜਦ ਇੱਕ ਵੀਡੀਓ ਪਾਈ ਜਿਸ ਵਿੱਚ ਸਿੱਧੂ ਮੂਸੇਵਾਲੇ ਦਾ ਗਾਣਾ ਚੱਲ ਰਿਹਾ ਸੀ ਤਾਂ ਲੋਕਾਂ ਵੱਲੋਂ ਕਮੈਂਟ ਆਉਣ ਲੱਗ ਪਏ ਕਿ ਦੀਦੀ ਤੁਸੀਂ ਆਪਣੀ ਵਰਕਸ਼ਾਪ ਦਾ 프ਰੰਟ ਹਿੱਸਾ ਕਿਉਂ ਤੋੜ ਰਹੇ ਹੋ। ਬ੍ਰਾਊਨ ਕੁੜੀ ਨੇ ਇਸ ਦਾ ਜਵਾਬ ਦਿੰਦਿਆਂ ਕਿਹਾ ਕਿ ਇਹ ਉਸਨੇ ਨਹੀਂ ਕਰਵਾਇਆ ਬਲਕਿ ਪਿੰਡ ਦੇ ਕੁਝ ਲੋਕਾਂ ਵੱਲੋਂ ਤੜਵਾਇਆ ਗਿਆ ਹੈ। ਉਹ ਕਹਿੰਦੀ ਹੈ ਕਿ ਹਰ ਪਿੰਡ ਵਿੱਚ ਕੁਝ ਅਜਿਹੇ ਲੋਕ ਹੁੰਦੇ ਹਨ ਜੋ ਕਿਸੇ ਦੀ ਤਰੱਕੀ ਸਹਿ ਨਹੀਂ ਕਰਦੇ ਖਾਸ ਕਰਕੇ ਜਦੋਂ ਉਹ ਤਰੱਕੀ ਕਰਨ ਵਾਲੀ ਇੱਕ ਕੁੜੀ ਹੋਵੇ ਜੋ ਆਪਣੀ ਮਿਹਨਤ ਨਾਲ ਮਕਾਮ ਬਣਾਉਂਦੀ ਹੈ ਇਹ ਵੀ ਕਿਹਾ ਜਾ ਸਕਦਾ ਹੈ ਕਿ ਬਰੌਨ ਕੁੜੀ ਦੀ ਕਾਮਯਾਬੀ ਤੋਂ ਕੁਝ ਲੋਕ ਸੜਨ ਲੱਗ ਪਏ ਹਨ ਅਤੇ ਹੁਣ ਚਾਹੁੰਦੇ ਹਨ ਕਿ ਕਿਸੇ ਤਰ੍ਹਾਂ ਉਸ ਦਾ ਮਨੋਬਲ ਟੁੱਟ ਜਾਵੇ ਪਰ ਸੱਚ ਇਹ ਹੈ ਕਿ ਕਿਸੇ ਦੀ ਮਿਹਨਤ ਤੇ ਟਿੱਪਣੀ ਕਰਨ ਦੀ ਬਜਾਏ ਸਾਨੂੰ ਉਸ ਨੂੰ ਸਲਾਮ ਕਰਨੀ ਚਾਹੀਦੀ ਹੈ ਕਿਉਂਕਿ ਉਸ ਨੇ ਆਪਣੇ ਕੰਮ ਦੇ ਨਾਲ-ਨਾਲ ਆਪਣੇ ਪਿੰਡ ਦਾ ਵੀ ਨਾਮ ਉੱਚਾ ਕੀਤਾ ਹੈ ਅਸੀਂ ਵੀ ਇਹੋ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਕੋਈ ਇਨਸਾਨ ਆਪਣੇ ਪਿੰਡ ਵਿੱਚੋਂ ਉੱਠ ਕੇ ਕੰਮ ਸ਼ੁਰੂ ਕਰਦਾ ਹੈ ਤਾਂ ਉਸ ਨੂੰ ਭੰਡਣ ਦੀ ਬਜਾਏ ਹੌਸਲਾ ਦੇਣਾ ਚਾਹੀਦਾ ਹੈ ਤਾਂ ਕਿ ਉਹ ਹੋਰ ਤਰੱਕੀ ਕਰੇ ਤੇ ਪਿੰਡ ਦਾ ਨਾਮ ਰੌਸ਼ਨ ਕਰੇ ਤੁਸੀਂ ਦੱਸੋ ਤੁਹਾਡੀ ਇਸ ਮਾਮਲੇ ਤੇ ਕੀ رائے ਹੈ ਕਮੈਂਟ ਬਾਕਸ ਵਿੱਚ ਜਰੂਰ ਸਾਂਝਾ ਕਰੋ ਤੇ ਜੇ ਤੁਸੀਂ ਹਰ ਇੱਕ ਪੰਜਾਬੀ ਵੀਡੀਓ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਧੰਨਵਾਦ